ਕੰਡੀਸ਼ਨ ਬਾਈ ਸਾਰਾ ਓਰੀਜਨਲ ਹੈ।
ਠੀਕ ਹੈ ਬਾਈ।
ਵਿੱਚ ਕਟਾ ਕੇ ਗਿਆ ਜ਼ਿਮੀਂਦਾਰ।
ਠੀਕ ਹੈ ਬਾਈ।
ਪੂਰਾ ਫੁੱਲ ਕੰਮ ਧੰਦਾ ਹੋਇਆ ਟਰੈਕਟਰ ਦਾ, ਪੂਰਾ ਬਲੋ ਪ੍ਰੈਸ਼ਰ ਨਹੀਂ ਹੈਗੀ।
ਠੀਕ ਹੈ। ਠੀਕ ਹੈ ਬਾਈ।
ਠੀਕ ਆ, ਤੇਲ ਪਾਣੀ ਸਾਰਾ ਬਦਲ ਲਿਆ ਗਾ।
ਠੀਕ ਹੈ ਬਾਈ। ਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਓ ਤੁਹਾਨੂੰ ਬਾਈ ਗੁਰਪਾਲ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ, ਠੀਕ ਠਾਕ।
ਹੋਰ ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਚੱਲ ਰਿਹਾ ਹੁਣ, ਵਧੀਆ ਸੀ।
ਹੁਣ ਤਾਂ ਸਰਾਧ ਵੀ ਖਤਮ ਹੋ ਗਿਆ, ਹੁਣ ਤਾਂ ਤੁਰ ਪੂਗਾ ਕੀ ਹੈ ਨਾ ਬਾਈ?
ਹਾਂ, ਥੋੜਾ ਜਿਹਾ ਪੈ ਗਿਆ ਸ਼ਰਾਧਾਂ ਕਰਕੇ ਥੋੜਾ ਹੁਣ ਸਹੀ ਆ ਗਿਆ।
ਹੂੰ ਠੀਕ ਹੈ ਬਾਈ, ਕਰੀਏ ਸਟਾਰਟ ਬਾਈ।
ਹਾਂ ਬਾਈ।
ਸੋਨਾਲੀਕਾ ਪੈਂਤੀ ਵਾਲਾ ਮਾਡਲ ਹੈਗਾ ਸੱਤ, ਡਿਮਾਂਡ ਹੈਗੀ ਆ ਬਾਈ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ, ਟਾਇਰ ਪਏ ਆ ਇਹਦੇ ਅੱਸੀ ਪਚਾਸੀ ਪੈਸੇ।
ਠੀਕ ਹੈ ਬਾਈ।
ਇੰਜਨ ਗੇਅਰ ਦਾ ਚੰਗਾ, ਡਬਲ ਕਲੱਚ ਆ, ਦੋ ਗੇਅਰ ਆ।
ਠੀਕ ਹੈ ਬਾਈ। ਸਮਾਨ ਮਗਰ ਸਾਰਾ ਕੰਪਲੀਟ ਹੀ ਮਿਲ ਜੂ ਬਾਈ?
ਹਾਂ ਬਾਈ, ਡੰਡਾ ਪੱਟੀ ਸਭ ਨਾਲ ਮਿਲੂਗਾ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ? ਪੈਂਤੀ ਚ ਆਉਂਦਾ ਹਨਾ ਬਾਈ?
ਪੈਂਤੀ ਬਾਈ।
ਠੀਕ ਹੈ ਬਾਈ। ਇਹ ਨੰਬਰ ਕਿੱਥੋਂ ਆ ਬਾਈ ਇਹ?
ਨੰਬਰ ਬਈ ਇਹ ਹਰਿਆਣਾ ਐਫੀਡੇਟ ਮਿਲੂਗਾ।
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਆਪਾਂ ਛੱਡ ਦਾਂਗੇ ਬਾਈ ਦੋ ਲੱਖ ਪੈਂਤੀ ਹਜ਼ਾਰ।
ਕੋਈ ਜਾਇਜ਼ ਆ ਮੁੱਲ ਬਾਈ?
ਜਾਇਜ਼ ਮਾਣ ਤਾਣ ਹੋ ਜੂ ਥੋੜਾ ਬਹੁਤਾ,
ਕਿੰਨੇ ਕਰ ਦਾਂਗੇ ਫਿਰ, ਕਿੰਨੇ ਦਾ ਛੱਡ ਦਾਂਗੇ ਬਾਈ?
ਪੰਜ ਕੁ ਹਜ਼ਾਰ ਹੋਰ ਕਰ ਦਾਂਗੇ ਇਹਦੇ ਯਾਰ, ਬਾਕੀ ਟਰੈਕਟਰ ਦੇ ਹਿਸਾਬ ਨਾਲ ਹੋ ਜੂਗਾ।
ਠੀਕ ਹੈ ਬਾਈ। ਠੀਕ ਹੈ ਬਾਈ। ਇਹਦੇ ਬਾਅਦ ਸਵਰਾਜ ਸੱਤ ਸੌ ਚੌਵੀ।
ਸੱਤ ਸੌ ਚੌਵੀ ਬਾਈ, ਬਾਹਰ ਪੰਪ, ਵੱਡਾ ਗੇਅਰ, ਦੋ ਹਜ਼ਾਰ ਮਾਡਲ ਆ
ਠੀਕ ਹੈ ਬਾਈ। ਦੋ ਹਜ਼ਾਰ ਮਾਡਲ, ਡਿਮਾਂਡ ਹੈਗੀ ਬਾਈ ਦੀ ਇੱਕ ਲੱਖ ਅਠੱਤੀ ਹਜ਼ਾਰ ਰੁਪਏ ਡਿਮਾਂਡ। ਬਈ ਜੇ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਬਾਈ। ਰੰਗ ਪੇਂਟ ਦਾ ਸਾਰਾ ਓਰੀਜਨਲ ਪਿਆ, ਇੰਜਨ ਗੇਅਰ ਦਾ ਚੰਗਾ, ਬਾਹਰ ਪੰਪ ਆ ਗਿਆ, ਟਾਇਰ ਮੂਹਰਲੇ ਹੈਗਾ ਸੱਤਰ ਪਝੱਤਰ ਪੈਸੇ, ਮਗਰਲੇ ਬਈ ਘਸੇ ਆ।
ਠੀਕ ਆ ਬਾਈ। ਠੀਕ ਆ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਤਾਂ ਮੇਰੇ ਹਿਸਾਬ ਨਾਲ ਯਾਰ ਤੀਹ ਕੁ
ਠੀਕ ਹਾਰਸ ਪਾਵਰ ਤੇ। ਠੀਕ ਹੈ ਬਾਈ। ਸਮਾਨ ਤਾਂ ਸਾਰੇ ਕੰਪਲੀਟ ਹੀ ਕਰ ਦੋਗੇ ਨਾ ਬਾਈ?
ਡੰਡਾ ਫੱਟੀ ਛਤਰੀ ਕੋਈ ਚੱਕਰ ਨਹੀਂ, ਹਰੇਕ ਟਰੈਕਟਰ ਨਾਲ ਮਿਲੂਗਾ।
ਠੀਕ ਹੈ ਬਾਈ।
ਡੰਡਾ ਫੱਟੀ ਤਾਂ ਹਰੇਕ ਨਹੀਂ ਮਿਲੂ।
ਠੀਕ ਆ ਬਾਈ। ਇਹ ਨੰਬਰ ਕਿੱਥੋਂ ਦਾ ਬਾਈ ਇਹ?
ਇਹ ਨੰਬਰ ਹਰਿਆਣਾ ਬਈ, ਜ਼ਿਆਦਾਤਰ ਆਪਣੇ ਕੋਲ ਹਰਿਆਣਾ ਨੰਬਰ ਹੀ ਆ।
ਠੀਕ ਆ ਬਾਈ। ਠੀਕ ਆ ਬਾਈ। ਕਾਗਜ਼ ਪੱਤਰ ਸਾਰੇ ਕੰਪਲੀਟ ਮਿਲ ਜਾਣਗੇ?
ਬਿਲਕੁਲ ਓਕੇ ਬਈ, ਕਿਤੇ ਮਰਜ਼ੀ ਤਸੱਲੀ ਕਰਾਵਾ ਕਾਗਜ਼ ਪੱਤਰਾਂ ਦੀ, ਕੋਈ ਚੱਕਰ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਬਾਈ ਇੱਕ ਲੱਖ ਅਠੱਤੀ ਹਜ਼ਾਰ ਰੁਪਏ ਡਿਮਾਂਡ। ਕੋਈ ਜਾਇਜ਼ ਆ ਮੁੱਲ ਬਾਈ, ਕਿੰਨੇ ਕੁ ਛੱਡ ਦਾਂਗੇ?
ਇਹ ਸਵਾ ਕੁ ਲੱਖ ਦਾ ਦੇ ਦਾਂਗੇ ਯਾਰ, ਬਾਕੀ ਹਜ਼ਾਰ ਦੋ ਹਜ਼ਾਰ ਮੌਕੇ ਤੇ ਹੋ ਜੂਗਾ।
ਇੱਕ ਲੱਖ ਪੰਦਰਾਂ ਦਾ ਕਰ ਦਾਂਗੇ ਬਾਈ?
ਬਾਹਲਾ ਧੱਕਾ ਹੋ ਜੂਗਾ, ਏਡਾ ਨਹੀਂ, ਛੋਟੇ ਮਾਰਕ ਦਾ ਟਰੈਕਟਰ ਹੀ ਇਹਦਾ।
ਚੱਲ ਵੀਹ ਦਾ ਕਰ ਦਾਂਗੇ ਫਿਰ।
ਵੀਹ ਦਾ ਕਰ ਦੂਗਾ।
ਠੀਕ ਹੈ ਬਾਈ। ਇਹਦੇ ਬਾਅਦ ਸਵਰਾਜ ਸੱਤ ਸੌ ਪੈਂਤੀ, ਮਾਡਲ ਹੈਗਾ ਅਠਾਨਵੇਂ, ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ, ਟਾਇਰ ਪਏ ਆ ਇਹਦੇ ਅੱਸੀ ਪਝੱਤਰ ਅੱਸੀ ਪੈਸੇ, ਰੰਗ ਪੇਂਟ ਦਾ ਓਰੀਜਨਲ ਪਿਆ ਗਾ,
ਠੀਕ ਹੈ ਬਾਈ। ਠੀਕ ਹੈ ਬਾਈ।
ਬਾਹਰ ਪੰਪ ਆ, ਵੱਡਾ ਗੇਅਰ ਆ।
ਠੀਕ ਹੈ ਬਾਈ।
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਬਈ ਪੰਤਾਲੀ ਕੁ ਪਾਵਰ।
ਪੰਤਾਲੀ ਹਾਰਸ ਪਾਵਰ, ਠੀਕ ਆ ਬਾਈ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ, ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕਾ ਛੱਡਦਾ
ਆਪਾਂ ਡੇਢ ਲੱਖ ਆ ਦੇ।
ਕੋਈ ਜਾਇਜ਼ ਜਾਇਜ਼ ਦੂਸਰੇ ਬਾਈ?
ਉਹ ਯਾਰ ਦੋ ਹਜ਼ਾਰ ਹੋ ਜੂ ਯਾਰ ਮਾਨਤਾ।
ਪੰਜ ਹਜ਼ਾਰ ਕਰ ਦਾਂਗੇ ਬਾਈ।
ਪੰਜ ਹਜ਼ਾਰ ਇਹਨਾਂ ਟਰੈਕਟਰਾਂ 'ਚ ਨਹੀਂ ਹੋਣਾ, ਇਹ ਛੋਟਾ ਹੀ ਆ ਬਸ, ਇਹਨਾਂ ਹਜ਼ਾਰ ਦੋ ਹਜ਼ਾਰ ਕਰ ਦਾਂਗੇ ਆਪਾਂ। ਰੇਟ ਆਪ ਹੀ ਬਾਹਲਾ ਭਰਦੇ ਆਪਾਂ, ਵੇਚਣ ਵਾਲੇ ਹੀ ਭਰਦੇ।
ਜੇ ਯਾਰ ਕੋਈ ਆਪਣੀ ਵੀਡੀਓ ਦੇਖ ਕੇ ਕਰਦੀ ਯਾਰ ਪੰਜ।
ਕਰਾਂਗੇ ਮਾਣ ਤਾਣ, ਕੋਈ ਚੱਕਰ ਨਹੀਂ ਐ ਜੀ ਗੱਲ ਨਹੀਂ, ਆਪਣੀ ਕਿਹੜਾ ਕੋਈ ਲਕੀਰ ਖਿੱਚੀ ਆ।
ਹਾਂ ਹਾਂ ਬਾਈ। ਇਹ ਤੋਂ ਬਾਅਦ ਸਵਰਾਜ ਸੱਤ ਸੌ ਪੈਂਤੀ, ਮਾਡਲ ਹੈਗਾ ਦੋ ਹਜ਼ਾਰ, ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਡੇਢ ਲੱਖ ਰੁਪਏ, ਇੱਕ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ।
ਡੇਢ ਲੱਖ।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਸਾਰਾ ਰੰਗ ਹੋਇਆ ਬਈ।
ਠੀਕ ਹੈ ਬਾਈ।
ਇੰਜਨ ਗੇਅਰ ਦਾ ਓਕੇ ਆ ਬਿਲਕੁਲ।
ਠੀਕ ਹੈ ਬਾਈ। ਟਾਇਰ ਮੂਹਰਲੇ ਬਾਈ?
ਟਾਇਰ ਮੂਹਰਲੇ ਨਵੇਂ ਆ ਬਈ।
ਪਿਛਲੇ ਬਾਈ ਕਸੇ ਪਏ ਆ?
ਮਗਰਲੇ ਬਈ ਪੈਂਤੀ ਚਾਲੀ ਪੈਸੇ ਆ।
ਠੀਕ ਹੈ ਬਾਈ। ਕਿੰਨੇ ਹਾਰਸ ਪਾਵਰ ਨਾਲ ਬਾਈ, ਪੰਤਾਲੀ ਚ ਇਹ?
ਹਾਂ,
ਠੀਕ ਹੈ ਬਾਈ। ਇਹ ਨੰਬਰ ਤਾਂ ਹਰਿਆਣਾ ਹਨਾ ਬਾਈ?
ਨੰਬਰ ਰਹਿਣਾ ਬਈ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਡੇਢ ਲੱਖ ਰੁਪਈਆ। ਕਿੰਨੇ ਦਾ ਛੱਡ ਦਾਂਗੇ ਬਾਈ?
ਪੈਂਤੀ ਹਜ਼ਾਰ ਦਾ ਛੱਡ ਦਾਂਗੇ।
ਠੀਕ ਹੈ ਬਾਈ। ਇਹਦੇ ਬਾਅਦ ਅਰਜਨ।
ਅਰਜਨ ਆ ਗਿਆ ਬਈ ਦੋ ਹਜ਼ਾਰ ਗਿਆਰਾਂ ਮਾਡਲ।
ਦੋ ਹਜ਼ਾਰ ਗਿਆਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਬਈ ਰੰਗ ਪੇਂਟ ਦਾ ਓਰੀਜਨਲ ਆ।
ਠੀਕ ਆ ਬਾਈ।
ਹਰਿਆਣਾ ਨੰਬਰ ਹੈ।
ਠੀਕ ਆ ਬਾਈ।
ਪੱਕਾ ਐਕੂਰੇਟ ਮਿਲੂਗਾ।
ਠੀਕ ਆ ਬਾਈ। ਜੇ ਬਾਈ ਟਾਇਰਾਂ ਦੀ ਗੱਲ ਕਰੀਏ?
ਟਾਇਰ ਬਈ ਮਗਰਲੇ ਪਏ ਅੱਸੀ ਪਚਾਸੀ ਪੈਸੇ, ਮੂਹਰਲੇ ਘਸੇ ਆ।
ਹਾਂਜੀ, ਠੀਕ ਆ ਬਾਈ। ਇਹ ਡਬਲ ਡਿਸਟ੍ਰੀਬਿਊਟਰ ਚ ਆਉਂਦਾ ਬਾਈ ਇਹ?
ਨਾ ਬਈ, ਡਬਲ ਪਾਵਰ ਤੇ ਹੈਗਾ।
ਠੀਕ ਆ ਬਾਈ। ਟਰਬੋ ਤਾਂ ਨਹੀਂ ਆਇਆ ਬਾਈ ਅਰਜਨ ਚ?
ਨਹੀਂ, ਇਹ ਨੌ ਟਰਬੋ।
ਠੀਕ ਆ ਬਾਈ। ਇਹ ਨੰਬਰ ਹਰਿਆਣੀ ਆ ਬਾਈ?
ਨੰਬਰ ਰਹਿਣਾ ਬਈ।
ਠੀਕ ਆ ਬਾਈ। ਐਨਓਸੀ ਮਿਲ ਜੂ ਬਾਈ ਇਹਦੀ ਗਿਆਰਾਂ ਮਾਡਲ ਦੀ?
ਮਿਲ ਤਾਂ ਜਾਊ ਬਈ ਆਪਾਂ, ਪਰ ਚੱਕਣਾ ਹੀ ਮਿਲਦੇ ਥੋੜੇ ਰੁਪਏ ਨਾਲ ਟਰੈਕਟਰ ਆ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਕੋਈ ਜਾਇਜ਼ ਮੁੱਲ ਕਿੰਨੇ ਦਾ ਛੱਡ ਦਾਂਗੇ ਬਾਈ?
ਇਹ ਬਈ ਤੁਹਾਨੂੰ ਲੱਖ ਦਾ ਦੇ ਦਾਂਗੇ ਪੂਰੇ।
ਜੇ ਕੋਈ ਵੀਡੀਓ ਦੇਖ ਕੇ ਪੰਜ ਹਜ਼ਾਰ ਕਰ ਦਾਂਗੇ ਬਾਈ।
ਕਰ ਦਾਂਗੇ ਮਾਣ ਤਾਣ, ਕਰ ਦਾਂਗੇ ਬਈ।
ਇਹ ਤੋਂ ਬਾਅਦ ਨਿਊ ਹਾਲੈਂਡ ਛੱਤੀ ਤੀਹ ਸੁਪਰ, ਮਾਡਲ ਹੈਗਾ ਬਾਰਾਂ, ਡਿਮਾਂਡ ਹੈਗੀ ਆ ਬਾਈ ਜੀ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ।
ਸੁਪਰ।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਈ ਮਰਗੈੜਾਂ ਦੀ ਟੱਚਿੰਗ ਹੋਈ ਹੈ ਮਾੜੀ ਮੋਟੀ ਲੈਂਕਾਂ ਦੀ, ਸ਼ੋਅ ਦਾ, ਰਿੰਬਾਂ ਦਾ ਸਾਰਾ ਓਰੀਜਨਲ ਆ ਬਈ, ਇੰਜਨ ਉਂਜਣ ਦਾ।
ਠੀਕ ਠੀਕ ਆ ਬਾਈ। ਠੀਕ ਆ ਠੀਕ ਆ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹ?
ਟਾਇਰ ਤਾਂ ਇਹਦੇ ਬਈ ਪਚਾਨਵੇਂ ਪੈਸੇ ਪਏ ਆ, ਮਾੜੇ ਮੋਟੀ ਚੱਲੇ ਹੋਇਆ।
ਠੀਕ ਆ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੰਜਾਹ ਹਾਰਸ ਪਾਵਰ ਆ ਗਿਆ ਸੁਪਰ ਬਈ।
ਪੰਜਾਹ ਹਾਰਸ ਪਾਵਰ, ਠੀਕ ਆ ਬਾਈ। ਇਹ ਵੀ ਨੰਬਰ ਹਰਿਆਣਾ ਬਾਈ?
ਨੰਬਰ ਰਹਿਣਾ ਬਈ, ਇਹਦੀ ਐਨਓਸੀ ਮਿਲੂਗੀ।
ਠੀਕ ਆ ਬਾਈ।
ਚਾਰ ਲੱਖ ਪੈਂਹਠ ਹਜ਼ਾਰ।
ਕੋਈ ਜਾਇਜ਼ ਆ ਮੁੱਲ ਬਾਈ, ਕਿੰਨੇ ਕੁ ਛੱਡ ਦਾਂਗੇ?
ਡਿਮਾਂਡ ਆਪਣੀ ਜਾਇਜ਼ ਹੀ ਹੈ, ਕੋਈ ਗੱਲ ਨਹੀਂ, ਆਪਾਂ ਚਾਲੀ ਕੁ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਪੱਚੀ ਹਜ਼ਾਰ ਰੁਪਈਆ ਲੈਸ ਕਰ ਦਾਂਗੇ।
ਪੈਂਤੀ ਦਾ ਕਰ ਦਾਂਗੇ ਬਾਈ?
ਕਰ ਦਾਂਗੇ।
ਠੀਕ ਆ ਬਾਈ। ਇਹ ਤੋਂ ਬਾਅਦ ਨਿਊ ਹਾਲੈਂਡ ਛੱਤੀ ਦੀ ਸੱਤ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ।
ਸੱਤ ਮਾਡਲ ਆ ਗਿਆ।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਇਹ ਜੀ ਬਈ ਮਰਿਆਣਾ ਦੀ ਟੱਚਿੰਗ ਹੋਈ ਹੈ।
ਇੰਜਣ ਤੇ ਬਾਡੀ ਲਾਈਨ ਦਾ ਓਰੀਜਨਲ ਆ ਬਾਈ?
ਸਾਰਾ ਓਰੀਜਨਲ ਆ ਬਈ ਨੰਬਰ ਨੰਬਰ ਦਾ।
ਠੀਕ ਆ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਇਹਦੇ ਹੈਗੇ ਆ ਬਈ ਪਚੱਤਰ ਅੱਸੀ ਪੈਸੇ।
ਠੀਕ ਆ ਬਾਈ। ਬਸ ਜਿਵੇਂ ਖੜਾ ਹੀ ਮਿਲੂਗਾ ਬਾਈ, ਸਮਾਨ ਮਿਲ ਜੂ ਕੰਪਲੀਟ?
ਇਹ ਮਿਲੂਗਾ
ਠੀਕ ਹੈ ਬਾਈ।
ਵੀਡੀਓ ਦੇ ਵਿੱਚ ਕੱਲ ਨੂੰ ਲੱਗ ਗਈ ਤਾਂ ਕੁਝ ਕਹਿ ਨਹੀਂ ਸਕਦੇ।
ਠੀਕ ਹੈ ਬਾਈ, ਜੇ ਛਤਰੀ ਵਿੱਚ ਕਰ ਰਹੇ ਹੋ ਫਿਰ ਉਹ ਰੇਟ ਵਾਜੂ ਨਾ ਬਾਈ।
ਹਾਂ, ਡੰਡਾ ਫੱਟੀ ਜ਼ਰੂਰ ਮਿਲੂਗਾ।
ਠੀਕ ਹੈ ਬਾਈ। ਇਹ ਵੀ ਨੰਬਰ ਹਰਿਆਣੀ ਹੈ ਬਾਈ?
ਨੰਬਰ ਰਹਿਣਾ ਬਈ, ਐਪੀ ਰੇਟ ਮਿਲੂ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਬਈ ਪਚਵੰਜਾ ਹਾਰਸ ਪਾਵਰ ਦਾ।
ਪਚਵੰਜਾ ਹਾਰਸ ਪਾਵਰ ਦਾ। ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਬਾਈ ਆਪਣੇ ਸਵਾ ਤਿੰਨ ਲੱਖ ਰੁਪਏ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ?
ਪੂਰੇ ਦਾ ਨਾਲ ਦੇ ਦੇ।
ਕੋਈ ਹੋਰ ਪੰਜ ਹਜ਼ਾਰ ਕਰ ਦਾਂਗੇ ਬਾਈ?
ਕਰਦਾ ਹੀ ਮੌਕਾ ਕਰਦਾ ਹੀ ਕਰ।
ਠੀਕ ਹੈ ਬਾਈ। ਇਹ ਤੋਂ ਬਾਅਦ ਸਵਰਾਜ ਸੱਤ ਸੌ ਪੈਂਤੀ, ਮਾਡਲ ਹੈਗਾ ਅਠਾਨਵੇਂ, ਡਿਮਾਂਡ ਹੈਗੀ ਬਾਈ ਦੀ ਇੱਕ ਲੱਖ ਅਠਾਹਠ ਹਜ਼ਾਰ ਰੁਪਏ ਡਿਮਾਂਡ।
ਹੂੰ
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਸਾਰਾ ਓਰੀਜਨਲ ਹੈ।
ਠੀਕ ਹੈ ਬਾਈ।
ਵਿੱਚ ਕਟਾ ਕੇ ਗਿਆ ਜ਼ਿਮੀਂਦਾਰ।
ਠੀਕ ਹੈ ਬਾਈ।
ਪੂਰਾ ਫੁੱਲ ਕੰਮ ਧੰਦਾ ਹੋਇਆ ਟਰੈਕਟਰ ਦਾ, ਪੂਰਾ ਬਲੋ ਪ੍ਰੈਸ਼ਰ ਨਹੀਂ ਹੈਗੀ।
ਠੀਕ ਹੈ। ਠੀਕ ਹੈ ਬਾਈ।
ਠੀਕ ਆ, ਤੇਲ ਪਾਣੀ ਸਾਰਾ ਬਦਲ ਲਿਆਗਾ।
ਠੀਕ ਹੈ ਬਾਈ। ਜੇ ਬਾਈ ਟਾਇਰਾਂ ਦੀ ਗੱਲ ਕਰੀਏ ਆਪਾਂ?
ਟਾਇਰ ਬਈ ਪਏ ਆ ਤੇ ਪਚੱਤਰ ਅੱਸੀ ਪੈਸੇ ਜੇ ਕੇ ਦੇ।
ਠੀਕ ਹੈ ਬਾਈ। ਠੀਕ ਹੈ ਬਾਈ। ਸਮਾਨ ਸੱਜਣੋ ਸਾਰਾ ਕੰਪਲੀਟ ਹੀ ਮਿਲ ਜੂਗਾ।
ਸਮਾਨ ਮਿਲੂ ਡੰਡਾ ਫੱਟੀ ਦਾ ਜ਼ਰੂਰ।
ਠੀਕ ਹੈ ਬਾਈ। ਇਹ ਨੰਬਰ ਬਾਈ ਕਿੱਥੋਂ ਦਾ?
ਨੰਬਰ ਇਹਦਾ ਹਰਿਆਣਾ ਬਈ, ਸ਼ਾਇਦ ਪੰਜਾਬ ਚ ਨਾ ਹੋਇਆ ਹੈ।
ਨੰਬਰ ਹਰਿਆਣਾ। ਠੀਕ ਹੈ। ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਬਾਈ ਇੱਕ ਲੱਖ ਅਠਾਹਠ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ? ਕੋਈ ਜਾਇਜ਼ ਆ ਮੁੱਲ ਭਰਾ, ਜਿਹੜਾ ਬੰਦਾ ਖੁਸ਼ ਹੋ ਕੇ ਜਾਵੇ ਯਾਰ।
ਉਹ ਇੱਕ ਹੀ ਦੱਸੂ ਤੈਨੂੰ, ਇੱਕ ਹੀ ਦੱਸੂ, ਪੰਤਾਲੀ ਹਜ਼ਾਰ ਦਾ ਟਰੈਕਟਰ ਦੇਵਾਂਗੇ।
ਹਾਂ ਜੀ, ਠੀਕ ਹੈ ਬਾਈ।
ਚੰਗੇ ਰੁਪਈਏ ਲੱਗਿਆ ਇੰਜਨ ਗੇਅਰ ਦੇ ਟਰੈਕਟਰ ਦੇ, ਇਹੀ ਗੱਲ ਨਹੀਂ।
ਠੀਕ। ਉਹ ਬਾਕੀ ਯਾਰ ਅਠਾਨਵੇਂ ਮਾਡਲ ਓਰੀਜਨਲ ਕੰਡੀਸ਼ਨ ਮਿਲਦਾ ਵੀ ਨਹੀਂ।
ਹਾਂ ਹਾਂ,
ਇਹਦੇ ਬਾਅਦ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ ਮਾਡਲ ਹੈਗਾ ਅੱਠ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਦਾ ਬਈ ਚੰਗਾ, ਰੰਗ ਪੇਂਟ ਦਾ ਓਰੀਜਨਲ ਪਿਆ ਗਾ।
ਠੀਕ ਹੈ ਬਾਈ। ਟਾਇਰ ਟਾਇਰ ਤਾਂ ਨਵੀਂ ਪਿਆ ਨਾ ਬਾਈ?
ਟਾਇਰ ਤਾਂ ਬਸ ਨਵੇਂ ਵਰਗੀ ਹੈ ਯਾਰ, ਮਾੜੀ ਮੋਟੀ
ਠੀਕ ਹੈ ਬਾਈ।
ਮਾੜੀ ਮੋਟੀ ਟਾਚਿੰਗ ਜੀ ਹੋਈ ਆ ਰਿੰਬਾ ਰੁੰਬਾ ਤੇ ਮਾੜੀ ਮੋਟੀ ਜੀ, ਬਸ ਹਲਕੀ ਫੁਲਕੀ।
ਠੀਕ ਹੈ ਬਾਈ।
ਮਰਗਾੜਾ ਮੂੜਾ ਓਰੀਜਨਲ ਪਿਆ।
ਮਗਰਾੜਾ ਦੀ ਤਾਂ ਨਹੀਂ? ਠੀਕ ਹੈ ਬਾਈ। ਸਮਾਨ ਸਾਰਾ ਸੱਜਣਾ ਕੰਪਲੀਟ ਹੀ ਕਰ ਦੇਣਗੇ।
ਮਿਲ ਜੂ ਮਿਲ।
ਡਬਲ ਸਿੰਗਲ ਡਿਸਟ੍ਰੀਬਿਊਟਰ ਜਾਂਦਾ ਬਾਈ ਇਹ?
ਹਾਂ ਹਾਂ, ਸਿੰਪਲ ਹੀ ਆ ਗਿਆ ਤਾਂ।
ਠੀਕ ਹੈ ਬਾਈ। ਇਹ ਪੰਜਾਹ ਹਾਰਸ ਪਾਵਰ ਚ ਹੀ ਹੁੰਦਾ ਨਾ ਬਾਈ?
ਪੰਜਾਹ ਬਈ
ਠੀਕ ਹੈ ਬਾਈ। ਇਹ ਨੰਬਰ ਹਰਿਆਣਾ ਹਨਾ ਬਾਈ?
ਨੰਬਰ।
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਬਾਈ ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ। ਕੋਈ ਜਾਇਜ਼ ਆ ਮੁੱਲ, ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਇਹ ਛੱਡ ਦਾਂਗੇ ਯਾਰ ਆਪਾਂ ਸੱਠ ਹਜ਼ਾਰ ਦਾ ਦੇ ਦਾਂਗੇ ਯਾਰ,
ਦੋ ਲੱਖ ਪੰਜਾਹ ਦਾ ਕਰ ਦਾਂਗੇ ਬਾਈ?
ਕਰ ਦਾਂਗੇ ਯਾਰ, ਇਦੂ ਘੱਟ ਨਾ ਘਟਾਇਓ ਪਰ।
ਠੀਕ ਹੈ ਬਾਈ। ਇਹ ਤੋਂ ਬਾਅਦ ਮਹਿੰਦਰਾ ਪੰਜ ਸੌ ਪਝੱਤਰ,
ਆਹ ਤਾਂ ਘਰ ਨੂੰ ਕਰਾ ਜਾਣਾ
ਦੋ ਹਜ਼ਾਰ ਪੰਜ ਮਾਡਲ, ਡਿਮਾਂਡ ਹੈਗੀ ਬਾਈ ਜੀ ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਬਾਈ, ਪੰਦਰਾਂ ਮਾਡਲ ਵਰਗੀ ਵੀ ਹੈ, ਸਾਰਾ ਓਰੀਜਨਲ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਬਾਈ ਪਚਾਸੀ ਨੱਬੇ ਪੈਸੇ ਪਏ ਆ।
ਠੀਕ ਹੈ ਬਾਈ। ਸਮਾ ਠੀਕ ਹੈ ਬਾਈ।
ਇੰਜਨ ਗੇਅਰ ਦਾ ਵੀ ਜਮਾ ਰੁਪਈਏ ਦਾ ਰੁਪਈਆ।
ਇਹ ਡਿਸਟ੍ਰੀਬਿਊਟਰ ਆਉਂਦਾ ਬਾਈ ਇਹ ਚ?
ਨਹੀਂ ਨਹੀਂ ਨਹੀਂ,
ਠੀਕ ਹੈ ਬਾਈ। ਹੁਣ ਡਬਲ ਕਲੱਚ ਦਾ ਆਉਂਦਾ ਹੋਊਗਾ ਨਾ ਬਾਈ ਪੰਜ ਸੌ ਪਝੱਤਰ?
ਡਬਲ ਆਉਂਦੇ ਆ, ਪਰ ਇਹ ਸਿੰਗਲ ਆ ਪਏ।
ਠੀਕ ਹੈ ਬਾਈ।
ਹੂੰ
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਪੰਜ ਸੌ ਪਝੱਤਰ ਇਹ?
ਇਹ ਯਾਰ ਮੇਰੇ ਹਿਸਾਬ ਨਾਲ ਅੜਤਾਲੀ ਹਾਰਸ ਪਾਵਰ ਹੋਊ ਜੀ, ਚਾਲੀ ਅੜਤਾਲੀ।
ਠੀਕ ਆ ਬਾਈ ਇਹ। ਠੀਕ ਆ ਬਾਈ, ਨੰਬਰ ਹਰਿਆਣੀ ਆ ਬਾਈ?
ਨੰਬਰ ਰਹਿਣਾ ਬਈ, ਐਪੀ ਰੇਟ ਮਿਲਣਾ, ਬਹੁਤ ਘੱਟ ਆ, ਤਾੜਾ ਟਰੈਟ ਆ।
ਇਹ ਤੇਲ ਖਰਚਾ ਵੀ ਬਹੁਤ ਘੱਟ ਹੁੰਦਾ ਨਾ ਯਾਰ। ਠੀਕ ਆ ਬਾਈ।
ਬਾਕੀ ਯਾਰ ਕੰਡੀਸ਼ਨ ਬਹੁਤ ਚੰਗੀ ਪਈ ਆ ਟਰੈਟ ਦੀ ਮਾਡਲ ਦੇ ਹਿਸਾਬ ਨਾਲ।
ਹਾਂ ਬਾਈ, ਹਾਂ। ਹਾਂ ਬਾਈ।
ਸਾਰਾ ਓਰੀਜਨਲ ਆ, ਕਿਤੇ ਕਲਮ ਵੀ ਲੱਗੀ ਟਰੈਟ ਦੀ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕਾ ਛੱਡ ਦਾਂਗੇ ਬਾਈ ਆਪਾਂ?
ਢਾਈ ਲੱਖ ਦਾ ਦੇ ਦਾਂਗੇ, ਮਾਣ ਤਾਣ ਹੋ ਜੂਗਾ।
ਕੋਈ ਜਾਇਜ਼ ਜਾਂ ਮੁੱਲ ਇਹ ਤੋਂ ਬਾਅਦ?
ਪੰਜ ਹਜ਼ਾਰ ਹੋਰ ਕਰਦੇ ਤੇ
ਠੀਕ ਆ ਬਾਈ। ਇਹ ਤੋਂ ਬਾਅਦ ਸੋਨਾਲੀਕਾ ਚਾਲੀ ਵਾਲਾ, ਮਾਡਲ ਹੈਗਾ ਪੰਜ, ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ।
ਚਾਲੀ ਵਾਲਾ
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਸਾਰਾ ਓਰੀਜਨਲ ਆ ਬਈ,
ਠੀਕ ਹੈ ਬਾਈ।
ਮਾਡਲ ਦੇ ਹਿਸਾਬ ਨਾਲ ਬਹੁਤ ਰੰਗ ਪਿਆ ਟਰੈਟ ਦੇ।
ਠੀਕ ਹੈ ਬਾਈ। ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਈ ਮੂਰਲੇ ਹੈਗੇ ਆ ਸੱਤਰ ਪੈਸੇ, ਮਗਰਲੇ ਹੈਗੇ ਆ ਪੰਤਾਲੀ ਪੈਸੇ।
ਠੀਕ ਹੈ ਬਾਈ। ਠੀਕ ਹੈ ਬਾਈ। ਅਰੇ ਮਰੂ ਮੈਂ ਓਰੀਜਨਲ ਆ ਬਾਈ ਸਾਰਾ?
ਸਾਰਾ ਓਰੀਜਨਲ ਬਈ।
ਠੀਕ ਹੈ ਬਾਈ। ਸਮਾਨ ਦੋਸਤੋ ਸਾਰਾ ਕੰਪਲੀਟ ਹੀ ਕਰ ਦੇਣਗੇ ਬਾਈ।
ਡੰਡਾ ਪੱਟੀ ਛਤਰੀ ਮਿਲੂ ਬਈ, ਹਰਿਆਣਾ ਨੰਬਰ ਆ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਪੰਤਾਲੀ ਚ ਆਉਂਦਾ ਕਿ ਚਾਲੀ ਚ ਬਾਈ ਇਹ?
ਇਹ ਚਾਲੀ ਬਿਆਲੀ ਹੋਊਗਾ ਯਾਰ,
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਬਾਈ ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਦੇ ਦਾਂਗੇ ਡੇਢ ਲੱਖ ਦਾ।
ਕੋਈ ਹੋਰ ਜਾਇਜ਼ ਜਾਂ ਮੁੱਲ ਕੋਈ?
ਹੋਰ ਕਰ ਦਾਂਗੇ ਦੋ ਹਜ਼ਾਰ, ਕੋਈ ਚੱਕਰ ਨਹੀਂ, ਕਰ ਦਾਂਗੇ।
ਪੰਜ ਕਰ ਦਾਂਗੇ ਬਾਈ ਇਹ ਚੋਂ? ਠੀਕ ਹੈ ਬਾਈ। ਇਹ ਤੋਂ ਬਾਅਦ ਨਿਊ ਹਾਲੈਂਡ ਛੱਤੀ ਤੀਹ, ਮਾਡਲ ਹੈਗਾ ਅੱਠ, ਡਿਮਾਂਡ ਹੈਗੀ ਬਾਈ ਤਿੰਨ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਸਾਰਾ ਓਰੀਜਨਲ ਪਿਆ ਬਈ, ਜਿੰਨਾ ਵੀ ਪਿਆ।
ਠੀਕ ਹੈ ਬਾਈ।
ਇੰਨੇ ਕੁ ਥਾਂ 'ਚ ਜ਼ਰੂਰ ਰੰਗ ਵੱਜਿਆ, ਹੋਰ ਕਿਤੇ ਨਹੀਂ ਰੰਗ ਵੱਜਿਆ।
ਠੀਕ ਹੈ ਬਾਈ। ਠੀਕ ਹੈ ਬਾਈ।
ਰਿੰਬਾਂ ਦਾ, ਮਰਗਿਆੜਾਂ ਦਾ, ਜਿਵੇਂ ਦਾ ਨਾਲ ਏਜੰਸੀ ਜਿਵੇਂ।
ਯਾਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਇਹਦੇ ਸੱਤਰ ਪਝੱਤਰ ਪੈਸੇ ਪਏ ਆ ਬਈ,
ਠੀਕ ਹੈ ਬਾਈ।
ਐਮ ਆਰ ਐਫ ਦੇ ਟਾਇਰ ਆ।
ਠੀਕ ਹੈ ਬਾਈ। ਸਮਾਨ ਤੋਂ ਸਾਰੇ ਕੰਪਲੀਟ ਹੀ ਮਿਲੂ ਸਾਰੇ ਟਰੈਕਟਰਾਂ ਦਾ।
ਡੰਡਾ ਪੱਟੀ ਛਤਰੀ।
ਠੀਕ ਆ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪਚਵੰਜਾ ਬਈ,
ਪਚਵੰਜਾ ਚ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ ਤਿੰਨ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ?
ਦੇ ਦਾਂਗੇ ਪੂਰੇ ਤਿੰਨ ਲੱਖ ਦਾ।
ਕੋਈ ਹੋਰ ਬਾਈ?
ਕਰਦੇ ਕੋਈ ਗੱਲ ਨਹੀਂ, ਤੇਰੇ ਮੂੰਹ ਨੂੰ ਕਰ ਦਾਂਗੇ ਪੰਜ ਹਜ਼ਾਰ ਕਰ ਦਾਂਗੇ।
ਪੰਜ ਹਜ਼ਾਰ ਕਰ ਦਾਂਗੇ ਬਾਈ। ਠੀਕ ਆ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ?
ਖੜੇ ਆ ਦੋ ਚਾਰ ਆਈ ਜਾਂਦੇ ਟਰੈਕਟਰ, ਕੋਈ ਚੱਕਰ ਨਹੀਂ, ਜਿਹੜੇ ਆਪਾਂ ਵੀਡੀਓ 'ਚ ਪਾ ਤੇ ਫੋਨ ਕਰ ਲਿਓ।
ਠੀਕ ਆ ਬਾਈ। ਜਿੰਨੇ ਵੀ ਆਪਾਂ ਟਰੈਕਟਰ ਦਿਖਾ ਦੇ ਬਾਈ, ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਬਾਈ।
ਪੁਰਾਣਾ ਕੱਟਿਆ ਜਾਊ ਬਾਈ, ਕੱਟਿਆ ਪਰ ਜਾਇਜ਼ ਮੁੱਲ ਤੇ ਜਾਊਗਾ, ਕਿਉਂ ਆਪਣਾ ਜਾਇਜ਼ ਹੀ ਆ ਸਾਰਿਆਂ ਦਾ ਮੁੱਲ, ਆਪਾਂ ਬਾਹਲਾ ਨਹੀਂ ਪਾਉਂਦੇ, ਵੇਚਣ ਵਾਲੇ ਹੀ ਪਾਉਂਦੇ ਆ
ਠੀਕ ਹੈ ਬਾਈ। ਠੀਕ ਹੈ ਬਾਈ। ਬਾਈ ਬਾਕੀ ਆਪਣੇ ਕਾਪੀ ਕਾਗਜ਼ਾਂ ਦੀ ਇੱਕ ਜ਼ਿੰਮੇਵਾਰੀ?
ਬਾਈ। ਬਿਲਕੁਲ ਫੁੱਲ ਗਾਰੰਟੀ ਹੋਊ, ਕਿਤੇ ਵੀ ਮਰਜ਼ੀ ਬੰਦਾ ਚੈੱਕ ਕਰਾ ਸਕਦਾ।
ਠੀਕ ਹੈ ਬਾਈ। ਜਿਵੇਂ ਕਾਪੀ ਕਾਗਜ਼ਾਂ ਕੋਈ ਨਿੱਕ ਨਹੀਂ, ਟਰੈਕਟਰ ਦੀ ਵਾਪਸੀ ਕਰ ਦਾਂਗੇ ਨਾ ਬਾਈ?
ਵਾਪਸੀ ਦੀ ਟਰੈਕਟਰ ਦੀ ਪਰ ਤਸੱਲੀ ਤੁਸੀਂ ਆਪ ਕਰਨੀ, ਚਾਹੇ ਬਾਹ ਕੇ ਕਰ ਲਓ ਘਰ ਆ ਕੇ, ਚਾਹੇ ਮੰਡੀ ਤੇ ਕਰ ਲਓ, ਕਿਵੇਂ ਮਰਜ਼ੀ ਕਰ।
ਠੀਕ। ਹਾਂ ਬਾਈ। ਠੀਕ ਹੈ ਬਾਈ। ਬਸ ਕਾਪੀ ਕਾਗਜ਼ ਦੀ ਆਪਣੀ ਬਾਈ, ਟਰੈਕਟਰ ਦੇ ਆਪਣੇ ਕਾਪੀ ਕਾਗਜ਼ ਦੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ ਬਾਈ?
ਕਾ ਬਾਈ ਫੁੱਲ ਜ਼ਿੰਮੇਵਾਰੀ, ਕਿਤੇ ਵੀ ਮਰਜ਼ੀ ਬੰਦਾ ਚੈੱਕ ਕਰਾ ਲੇ।
ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਬਾਈ।
ਠੀਕ ਹੈ ਬਾਈ।
ਬੁੱਧਵਾਰ ਆਪਾਂ ਮੰਡੀ ਲਾਉਣੇ ਆ, ਨਹੀਂ ਆਪਣਾ ਨਾਲ ਪਿੰਡ ਸੰਦੋਹਾ, ਘਰ ਕੋਲ ਘਰੀ ਹੁੰਦੇ ਆ ਬਈ ਆਪਣੇ ਕੋਲ ਸਾਰੇ ਟਰੈਕਟਰ, ਜਿਵੇਂ ਮਰਜ਼ੀ ਬੰਦਾ ਤਸੱਲੀ ਕਰ ਸਕਦਾ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ।